ਮੰਦਿਰ 'ਚ ਮੱਥਾ ਟੇਕਣ।
ਉਹ ਉਹ ਜਾਣਬੁੱਝ ਕੇ ਇਹ ਪੋਲੀਟੀਕਲਾਈਜ਼ ਕਰਤਾ ਸਿਸਟਮ। ਉਹ ਇਹ ਚਾਹੁੰਦੇ ਕਿ ਜਿਹੜਾ ਮੰਦਿਰ ਹੈ, ਅਸੀਂ ਪਹਿਲਾਂ ਵੀ ਉਹਨੂੰ ਘੁਮਾ ਕੇ ਪੇਸ਼ ਕੀਤਾ ਗਿਆ ਸੀ। ਇਹ ਕਿਹਾ ਸੀ ਕਿ ਇਹ ਪੋਲੀਟੀਕਲਾਈਜ਼ ਏਜੰਡਾ ਬਣਾਤਾ ਮੋਦੀ ਜੀ ਨੇ। ਰਾਮ ਜੀ ਤਾਂ ਸਾਰਿਆਂ ਦੇ ਹੈ, ਭਗਵਾਨ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਕਿਤੇ ਵਿਅਕਤੀ ਪਾਰਟੀ ਦੇ ਹੋ ਸਕਦੇ ਹੈ ਕਿ ਇੱਕ ਪ੍ਰਧਾਨ ਮੰਤਰੀ ਦੇ ਹੈ। ਇਸੇ ਤਰ੍ਹਾਂ ਮੰਦਿਰ ਜਿੱਥੇ ਗੀਤਾ, ਜਿੱਥੇ ਰਾਮ ਜੀ ਦੀ ਮੂਰਤੀ ਲੱਗੀ ਹੈ, ਉਹ ਉਹ ਵੀ ਉੱਥੇ ਉਨੀ ਭਾਵਨਾ ਹੀ ਹੈ। ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਪਏ ਹੈ, ਚਾਹੇ ਉਹ ਹੇਮਕੁੰਟ ਸਾਹਿਬ ਚਲੇ ਜਾਓ, ਚਾਹੇ ਇੱਥੇ ਮੱਥਾ ਟੇਕੋ, ਉਨੀ ਮਾਨਤਾ ਹੀ ਆ। ਅਸੀਂ ਸ਼ਰਧਾ ਨਾਲ ਉਹਨਾਂ ਸਥਾਨਾਂ ਤੇ ਤੀਰਥ ਯਾਤਰਾਵਾਂ ਕਰਦੇ ਹਾਂ। ਰਾਮ ਭਗਵਾਨ ਜੀ ਦੀ ਸਾਡੇ ਮਨ ਦੇ ਵਿੱਚ ਹੋ ਸਕਦਾ ਉਹਨਾਂ ਨਾਲੋਂ ਵੱਧ ਅਸੀਂ ਆਪਦੇ ਮਨ ਨਾਲ ਉਹਨਾਂ ਨੂੰ ਪੂਜਦੇ ਹੋਈਏ। ਸੋ ਸੋ ਮੈਂ ਮੈਂ ਸਮਝਦਾ ਕਿ ਉਹ ਉਹ ਜਾਣ ਇੱਕ ਮਿੰਟ, ਉਹ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਅੱਡ ਕਰਨਾ ਚਾਹੁੰਦੇ ਹੈ।
ਮੰਦਿਰ ਦੇ ਉਦਘਾਟਨ ਨੂੰ ਲੈ ਕੇ ਵੀ ਕੀ ਕਹੋਗੇ? ਜਿਵੇਂ ਸ਼ੰਕਰਾਚਾਰਿਆ ਜੀ ਨੇ ਸਵਾਲ ਖੜੇ ਕੀਤੇ ਨੇ।
ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ, ਰਾਜੀਵ ਗਾਂਧੀ ਜੀ ਨੇ ਰਾਮ ਮੰਦਿਰ ਦੇ ਤਾਲੇ ਖੁਲਵਾਏ ਸੀ। ਇੱਥੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਨੌਂ ਸਾਲਾਂ ਦੀ ਸਰਕਾਰ ਨੇ ਨਹੀਂ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਜੋ ਵੀ ਫੈਸਲਾ ਕੀਤਾ ਹੈ। ਸੋ ਉਹਨੂੰ ਇੱਕ ਪੋਲੀਟੀਕਲ ਇਵੈਂਟ ਬਣਾ ਲਿਆ ਗਿਆ ਕਿ ਇਹ ਮੇਰਾ ਇਵੈਂਟ ਹੈ। ਜਿਹੜੇ ਆਚਾਰਿਆ ਲੋਕ ਸੀਗੇ ਜਾਂ ਜਿਹੜੇ ਹੋਰ ਲੋਕ ਸੀ, ਉਹਨਾਂ ਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ ਗਿਆ। ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹਾਂ। ਕੱਲ੍ਹ ਤੁਸੀਂ ਦੇਖਿਆ ਹੋਣਾ ਮੈਂ ਲੰਗਰ ਵ- ਵੰਡ ਰਿਹਾ ਸੀ, ਅ, ਬ- ਅ, ਕਿਤੇ ਸਿੰਗਲਾ ਸਾਹਿਬ ਸੀ, ਕਿਤੇ ਮੈਡਮ ਭੱਠਲ ਜੀ ਦੇ ਬੇਟੇ ਸੀ। ਹਰ ਵਿਅਕਤੀ ਆਪਦੇ ਆਪ ਨੂੰ, ਕਿਉਂਕਿ ਸਾਡੀ ਸਾਰਿਆਂ ਦੀ ਸ਼ਰਧਾ ਹੈ। ਸੋ ਹੋ ਸਕਦਾ ਅਸੀਂ ਕੱਲ੍ਹ ਨੂੰ, ਪਰਸੋਂ, ਚੌਥੇ ਕਦੋਂ ਵੀ ਕਿਤੇ ਅਯੋਧਿਆ ਜਾ ਸਕਦੇ ਹਾਂ, ਪਰ ਅਸੀਂ ਪ੍ਰਧਾਨ ਮੰਤਰੀ ਦੇ ਕਹਿਣ ਤੇ ਜਿਹੜਾ ਇਵੈਂਟ ਬਣਾਇਆ ਸੀ, ਉੱਥੇ ਅਸੀਂ ਨਹੀਂ ਗਏ।
ਸੈਕੂਲਰਿਜ਼ਮ ਦੀ ਜਿਹੜੀ ਆਈਡੀਓਲੋਜੀ ਕਾਂਗਰਸ ਲੈ ਕੇ ਚੱਲਦੀ ਹੈ, ਤੁਹਾਨੂੰ ਲੱਗਦਾ ਵੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਅ, ਉਸ ਦਾ ਕਿੰਨਾ ਕੁ ਜਿਹੜਾ ਗਰਾਊਂਡ ਤੇ ਪਕੜ ਹੈ ਜਿਹੜੀ ਬਣ ਪਾਏਗੀ?
ਦੇਖੋ ਜੀ, ਇੱਕ ਨਾ ਇੱਕ ਦਿਨ ਇਸ ਚੀਜ਼ ਦਾ ਜ਼ਰੂਰ ਅਸਰ ਹੋਏਗਾ। ਸਾਡੇ ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਸਾਡੇ ਦੇਸ਼ ਨੂੰ ਧਰਮਾਂ ਦੇ ਨਾਂ ਤੇ ਵੰਡਣ ਦੀ ਗੱਲ ਕ- ਕੀਤੀ ਜਾ ਰਹੀ ਹੈ, ਜਾਤੀਆਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ ਹੈ।
ਹੁਣ ਇਜਾਜ਼ਤ ਦੇ ਦਿਓ ਕਿਉਂਕਿ ਉੱਥੇ ਲੇਟ ਹੋ ਜਾਵਾਂਗੇ।
ਅਸੀਂ ਅਸੀਂ ਜਿਹੜੇ ਲੋਕ ਹੈ, ਕਾਂਗਰਸ ਪਾਰਟੀ ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਭ ਜਾਤੀਆਂ ਨੂੰ ਨਾਲ ਲੈ ਕੇ ਚੱਲਦੀ ਹੈ। ਅਗਰ ਐਸੀ ਰਾਜਨੀਤੀ ਕਰਨੀ ਹੁੰਦੀ, ਮੈਨੂੰ ਯਾਦ ਹੈ ਰਾਹੁਲ ਗਾਂਧੀ ਜੀ ਨੂੰ ਇੱਕ ਵਾਰੀ ਮੈਂ ਗੱਲ ਕਹੀ, ਉਹਨਾਂ ਨੇ ਕਿਹਾ, ਰਾਜਾ, ਜਿਸ ਪਾਰਟੀ ਨੇ ਜੇ ਦੇਸ਼ को बनाया हो, जिस पार्टी ने देश आज़ाद कराया हो, वो अपने हाथों से अपनी कुर्सी हासिल करने के लिए उसको तोड़ नहीं सकती।
ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਇੱਕ ਜਵਾਬ ਦੇ ਜੋ, ਕੀ ਵੜਿੰਗ ਪਰਿਵਾਰ ਖੁਦ ਲੋਕ ਸਭਾ ਚੋਣ ਲੜਨ ਦਾ ਇੱਛੁਕ ਆ?
ਮੈਨੂੰ ਲੱਗਦਾ ਦੂਸਰਾ ਗ- ਗੱਲ ਸੁਣੋ ਮੇਰੀ, ਮੇਰੀ ਇੱਛਾ ਜਾਂ ਤੁਹਾਡੀ ਇੱਛਾ ਕੀ ਮਾਇਨੇ ਰੱਖਦੀ ਹੈ?
ਬੀਬੀ ਅੰਮ੍ਰਿਤਾ ਵੜਿੰਗ ਲੜ ਸਕਦੇ ਨੇ?
ਮੈਂ ਮੇਰੀ ਮੈਂ ਨਾ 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 ਮੈਂ ਕੋਈ ਮੈਂ ਆਲ ਇੰਡੀਆ ਮੈਂ ਆਲਰੇਡੀ ਪ੍ਰਧਾਨ ਹੈਗਾ, ਕਿਸੇ ਚੀਜ਼ ਨੂੰ ਕੁਛ ਨਹੀਂ ਕਲੇਮ ਕਰਦਾ ਮੈਂ।
ਨਹੀਂ, ਕਲੇਮ ਕਰ ਰਹੇ ਹੋ ਵੜਿੰਗ ਦਾ।
ਪਰ ਅੰਤਿਮ ਜਿਹੜਾ ਲ- ਟਿਕਟਾਂ ਦਾ ਫੈਸਲਾ, ਉਹ ਪ੍ਰਧਾਨ ਦਾ ਫੈਸਲਾ ਕੋਈ ਨਹੀਂ ਹੁੰਦਾ, ਉਹ ਸਾਰੇ ਦਾ ਫੈ- ਸਾਰਾ ਫੈਸਲਾ ਖਰਗੇ ਸਾਹਿਬ, ਰਾਹੁਲ ਗਾਂਧੀ ਤੇ ਦਵਿੰਦਰ ਯਾਦਵ ਜੀ ਦਾ ਫੈਸਲਾ ਹੈ।
मुझे पंजाब का इंचार्ज बनाया गया है, तब से हमारी कोशिश है कि जो हमारे संगठन के लोग हैं हम उनसे मुलाकात कर सकें और मुलाकात करने का मकसद है कि भाई उनको अच्छे से जान सकें, यहाँ की समस्याओं को जान सकें, यहाँ के संगठन को जान सकें और आने वाले जो चुनौतियाँ हैं उसको हम कैसे उसका सामना करेंगे, उसका एक आ, आ, उनसे जानकर आगे आने वाले रास्ते को तय कर सकें।
सर, गठबंधन पर क्या कहोगे, पंजाब के गठबंधन के बारे में?
इसी संदर्भ में आज अभी संगरूर की भी ये जो वो मीटिंग है, उसी के कंटिन्यूएशन में आज हम यहाँ पर आए हैं। यहाँ पे हमारे डिस्ट्रिक्ट की एक्सटेंडेड मीटिंग है, जो पार्लियामेंट हमारी संगरूर है, उसके सभी जितने भी हमारे सीनियर लीडर्स हैं, उसमें चाहे हमारे कैंडिडेट्स हैं, वहाँ यहाँ से एक्स एम पी हों, एक्स जो हमारे कैंडिडेट्स रहे हों, डिस्ट्रिक्ट के अध्यक्ष, ब्लॉक कांग्रेस कमेटी के अध्यक्ष, हमारे मंडल के अध्यक्ष, उनकी कमेटियाँ, उन सभी को हमने यहाँ पर आमंत्रित किया ताकि उनसे हम रूबरू हो सकें।
यादव जी, चौधरी।